ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਸਬਜ਼ੀ ਪਨੀਰ ਦੀ। ਤੇ ਆਪਾਂ ਬਣਾ ਕੀ ਰਹੇ ਹਾਂ? ਆਪਾਂ ਮਸਾਲਾ ਪਨੀਰ ਬਣਾ ਰਹੇ ਹਾਂ। ਤੁਸੀਂ ਸ਼ਾਹੀ ਪਨੀਰ, ਆਪਾਂ ਮਤਲਬ ਜਿਵੇਂ ਸ਼ਾਹੀ ਪਨੀਰ ਬਣਾਉਂਦੇ ਆ ਹਨਾ, ਆਪਾਂ ਉਵੇਂ ਸੇਮ ਟੂ ਸੇਮ ਰੈਸਪੀ ਹੁੰਦੀ ਹੈ, ਬਸ ਮਾੜਾ ਮੋਟਾ ਹੀ ਫਰਕ ਹੁੰਦਾ ਉਹਦਾ ਮਸਾਲੇ ਪਨੀਰ ਦਾ। ਤਾਂ ਫਿਰ ਆਪਾਂ ਬਣਾਉਂਦੇ ਹਾਂ ਮਸਾਲਾ ਪਨੀਰ। ਤੇ ਮੈਂ ਇੱਧਰ ਸਮਾਨ ਕੱਟ ਕੇ ਰੱਖ ਲਿਆ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਮੈਂਨੇ ਪਿਆਜ਼ ਕੱਟੇ ਆ ਤੇ ਇਹ ਆਪਣੇ ਲਸਣ ਕੱਟਿਆ ਹੋਇਆ ਤੇ ਹਰੀ ਮਿਰਚ ਹੈ ਤੇ ਉਧਰ ਟਮਾਟਰ ਹੈ ਆਪਣੇ ਤੇ ਇੱਧਰ ਆਪਣੇ ਪਨੀਰ ਵੀ ਕੱਟ ਕੇ ਰੱਖ ਲਿਆ ਤੇ ਇੱਧਰ ਮੈਂਨੇ ਦਹੀਂ ਲਈ ਹੈ। ਤੇ ਦਹੀਂ ਦਾ ਕੀ ਯੂਜ਼ ਹੈ, ਮੈਂ ਤੁਹਾਨੂੰ ਬਾਅਦ ਚ ਦੱਸੂੰਗੀ। ਸੋ ਪਹਿਲਾਂ ਆਪਾਂ ਇੱਕ ਨਾਨ ਸਟਿਕ ਤਵਾ ਲਿਆ ਹਨਾ, ਤੇ ਉਹਨੂੰ ਆਪਾਂ ਗਰਮ ਕਰ ਲੈਂਦੇ ਹਾਂ। ਇਹ ਥੋੜ੍ਹਾ ਮੈਂ ਧੋਤਾ ਸੀ ਨਾ, ਤਾਂ ਪਾਣੀ ਦੇ ਬੂੰਦਾਂ ਨੇ, ਇਹਨਾਂ ਨੂੰ ਡਰਾਈ ਹੋ ਜਾਣ ਦਿਓ। ਤੇ ਇਹਦੇ ਵਿੱਚ ਆਪਾਂ ਪਨੀਰ ਰੋਸਟ ਕਰਨਾ ਆਪਣਾ। ਲੋ ਜੀ, ਹੁਣ ਆਪਾਂ ਨਾ ਥੋੜ੍ਹਾ ਜਿਹਾ ਆਪਾਂ ਤੇਲ ਪਾ ਲਾਂਗੇ ਇਹਦੇ ਵਿੱਚ। ਤੇ ਇਹਨੂੰ ਆਪਾਂ ਸਾਰੀ ਕੜਾਹੀ ਦੇ ਆਲੇ ਦੁਆਲੇ ਫੈਲਾ ਲਾਂਗੇ। ਤੇ ਇਹਦੇ ਵਿੱਚ ਆਪਾਂ ਕਰਾਂਗੇ ਆਪਣਾ ਪਨੀਰ ਨੂੰ ਰੋਸਟ। ਲੋ ਜੀ, ਆਪਾਂ ਇਹ 'ਚ ਪਨੀਰ ਆਪਣਾ ਰੋਸਟ ਕਰ ਲੈਂਦੇ ਹਾਂ। ਲੋ ਜੀ, ਇਹ ਆਪਣਾ ਨਾ ਥੋੜ੍ਹਾ ਥੋੜ੍ਹਾ ਰੋਸਟ ਹੋ ਗਿਆ ਤੇ ਇਹਦੇ ਵਿੱਚ ਨਾ ਮੈਂ ਥੋੜ੍ਹੇ ਮਸਾਲੇ ਪਾਉਂਗੀ ਹਨਾ, ਤੇ ਪਨੀਰ ਦੇ ਨਾਲ ਲੱਗੇ ਰਹਿ ਜਾਣ ਜਿਹੜਾ। ਥੋੜ੍ਹਾ ਆਪਾਂ ਲੂਣ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਲਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲੋ ਜੀ, ਆਪਣਾ ਪਨੀਰ ਹੁਣ ਰੈਡੀ ਹੈ ਤੇ ਆਪਾਂ ਉਧਰ ਤੜਕੇ ਦੀ ਤਿਆਰੀ ਕਰਦੇ ਹਾਂ ਆਪਣੇ ਦੀ। ਵੈਸੇ ਜੇ ਤੁਸੀਂ ਇਕੱਲਾ ਵੀ ਇਹ ਖਾਓਗੇ ਨਾ, ਇਕੱਲਾ ਵੀ ਬਹੁਤ ਜ਼ਿਆਦਾ ਸਵਾਦ ਲੱਗਦਾ। ਸੋ ਇਹਨੂੰ ਮੈਂ ਰੱਖ ਲੈਣੀ ਸਾਈਡ ਤੇ, ਤੇ ਆਪਾਂ ਇੱਥੇ ਰੱਖਤੇ ਆਪਣੀ ਦੂਜੀ ਕੜਾਹੀ ਤੜਕੇ ਵਾਸਤੇ। ਲੋ, ਜਿਹੜੀ ਇੱਧਰ ਆਪਣੀ ਦਹੀਂ ਹੈ, ਇਹ 'ਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਲੂਣ, ਗਰਮ ਮਸਾਲਾ, ਹਲਦੀ ਤੇ ਆਪਣੀ ਲਾਲ ਮਿਰਚ ਥੋੜ੍ਹੀ ਜਿਹੀ ਰੱਖੀ ਹੈ ਮੈਂਨੇ, ਕਿਉਂਕਿ ਪਨੀਰ 'ਚ ਵੀ ਹੈਗੀ ਤੇ ਆਪਾਂ ਹਰੀ ਮਿਰਚ ਵੀ ਪਾਵਾਂਗੇ। ਤੇ ਥੋੜ੍ਹਾ ਜਿਹਾ ਚਾਟ ਮਸਾਲਾ ਤੇ ਨਾਲ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਲਓ ਜੀ, ਇਹ ਆਪਣੀ ਦਹੀਂ ਆਪਾਂ ਬਣਾ ਲਈਏ। ਇਹ ਆਪਾਂ ਪਤਾ ਕਾਹਤੋਂ ਬਣਾਈਏ? ਇਹ ਆਪਾਂ ਪਾਵਾਂਗੇ ਗ੍ਰੇਵੀ ਦੀ ਤਰ੍ਹਾਂ ਤੇ ਗ੍ਰੇਵੀ ਨਾ ਬਹੁਤ ਜ਼ਿਆਦਾ ਸੋਹਣੀ ਬਣਦੀ ਆ। ਤੇ ਬਸ ਆਪਾਂ ਹੁਣ ਉਧਰ ਕਰ ਲੈਣੇ ਆਪਣਾ ਤੜਕੇ ਦੀ ਤਿਆਰੀ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਇਹ 'ਚ ਪਾਵਾਂਗੇ ਆਪਾਂ ਜ਼ੀਰਾ। ਤੇ ਇੱਥੇ ਮੇਰੇ ਕੋਲ ਕੋਈ ਵੀ ਖੜਾ ਮਸਾਲਾ ਨਹੀਂ ਹੈਗਾ, ਅਗਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਖੜੇ ਮਸਾਲੇ ਪਾ ਲਿਓ, ਹਨਾ, ਬਹੁਤ ਜ਼ਿਆਦਾ ਸਵਾਦ ਲੱਗਦੇ ਆ ਖੜੇ ਮਸਾਲੇ। ਤੇ ਥੋੜ੍ਹੇ ਪਾਵਾਂਗੇ ਆਪਾਂ ਲਸਣ ਇਹ 'ਚ, ਤੇ ਨਾਲ ਹੀ ਪਾਵਾਂਗੇ ਆਪਾਂ ਪਿਆਜ਼, ਹਰੀ ਮਿਰਚ। ਲਓ ਜੀ, ਆਪਾਂ ਇਹ 'ਚ ਪਾ ਲਿਆ ਪਿਆਜ਼, ਹਰੀ ਮਿਰਚ ਤੇ ਆਪਣਾ ਕਹਿੰਦੇ ਹੁੰਦੇ ਨੇ ਲਸਣ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਣ ਦੇਵਾਂਗੇ। ਤੇ ਪਤਾ ਮੇਰੀ ਨਾ ਇੱਕ ਫਰੈਂਡ ਉਧਰ ਲੁਧਿਆਣੇ ਵਾਲੀ ਸਾਈਡ ਤੋਂ, ਹਨਾ, ਵੀ ਜਿਵੇਂ ਮੈਂ ਉਹਨੂੰ ਕਹੂੰਗੀ ਵੀ ਤੁਹਾਨੂੰ ਲਸਣ ਪਸੰਦ ਹੈ, ਹਨਾ, ਵੀ ਮੈਂ ਲਸਣ ਪਾਇਆ ਸਬਜ਼ੀ 'ਚ, ਉਹ ਤਾਂ ਕਿ ਹਮੇਸ਼ਾ ਮੈਨੂੰ ਟੋਕੂਗੀ ਵੀ ਤੂੰ ਲਸਣ ਕਿਉਂ ਬੋਲਦੀ ਹੈ ਨਾ, ਵੀ ਤੂੰ ਲਸਣ ਬੋਲਿਆ ਕਰ। ਸੋ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਡੇ ਲਸਣ ਕਿੱਥੇ ਬੋਲਿਆ ਜਾਂਦਾ, ਲਸਣ ਕਿੱਥੇ ਬੋਲਿਆ ਜਾਂਦਾ, ਹਨਾ। ਜਿਵੇਂ ਆਪਣੇ ਸੰਗਰੂਰ ਵਾਲੀ ਸਾਈਡ, ਜਿੱਥੇ ਤੱਕ ਮੈਨੂੰ ਲੱਗਦਾ, ਹਮੇਸ਼ਾ ਮੈਂ ਸਾਰਿਆਂ ਦੇ ਮੂੰਹੋਂ ਲਸਣ ਸੁਣਿਆ ਗਾ, ਲਸਣ ਕਦੇ ਨਹੀਂ ਸੁਣਿਆ ਹੈਗਾ। ਤਾਂ ਉਹ ਮੈਨੂੰ ਹਮੇਸ਼ਾ ਮੇਰੀ ਬੋਲੀ ਮਤਲਬ ਲੋਟ ਕਰਨ 'ਤੇ ਲੱਗੀ ਪਊਗੀ, ਲੱਗੀ ਰਹੂਗੀ ਵੀ, ਹਨਾ। ਇੱਕ ਜਿਵੇਂ ਆਪਾਂ ਕਰਦੇ ਹਾਂ ਸੰਗਰੂਰ ਸਾਈਡ, ਹਨਾ, ਮੈਨੇ ਤੈਨੇ, ਹਨਾ, ਜਿਵੇਂ ਮੈਂ ਉਹਨੂੰ ਕਹੂੰਗੀ ਵੀ ਮੈਨੇ ਤਾਂ ਐਵੇਂ ਕਰਿਆ ਨਹੀਂ ਹੈਗਾ, ਵੀ ਤੂੰ ਕਰ ਲਿਆ, ਤਾਂ ਮੈਂ ਆਪਦਾ ਮੈਨੇ ਕਹਿ ਲਿਆ। ਤੇ ਉਹ ਕਹੂਗੀ ਮੈਨੇ ਕਾਹਤੋਂ ਕਹਿੰਦੀ ਆ? ਜੇ ਮੈਂ ਉਹਨਾਂ ਨੂੰ ਕਹੂੰ ਵੀ ਤੁਸੀਂ ਸੋਨੂੰ, ਮੈਂ ਉਹਨਾਂ ਨੂੰ ਸੋਨੂੰ ਕਹਿੰਦੀ ਹਾਂ ਨਾ ਜ਼ਿਆਦੇ, ਵੀ ਸੋਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਐਵੇਂ ਹੋ ਗਿਆ, ਹਨਾ, ਤਾਂ ਉਹ ਕਹੂਗੀ ਸੋਨੂੰ ਕੀ ਹੁੰਦਾ, ਤੁਹਾਨੂੰ ਕਿਹਾ ਕਰ ਜਾਂ ਤੁਹਾਨੂੰ ਕਿਹਾ ਕਰ। ਜਿਵੇਂ ਚੈਟ ਵੀ ਸਾਡੀ ਹੁੰਦੀ ਹੈ ਨਾ, ਕਹਿੰਦੀ ਚੱਲ ਚੰਗਾ ਤੂੰ ਬੋਲੀ 'ਚ ਤਾਂ ਬੋਲਦੀ ਬੋਲਦੀ ਆ, ਪਰ ਕਹਿੰਦੀ ਚੈਟ 'ਚ ਤਾਂ ਤੁਹਾਨੂੰ ਲਿਖ ਲਿਆ ਕਰ। ਮੈਂ ਤੁਹਾਨੂੰ ਕਿਵੇਂ ਲਿਖ ਲਾਂ ਜੇ ਮੈਂ ਸੋਨੂੰ ਬੋਲਦੀ ਆ? ਤਾਂ ਸਾਡੇ ਵਿੱਚ ਇੰਨਾ ਉਹ ਹੁੰਦਾ ਹੈ ਨਾ ਵੀ ਤੂੰ ਐਂ ਬੋਲਦੀ ਐਂ ਬੋਲਦੀ ਐਂ ਬੋਲਦੀ ਐਂ ਬੋਲਦੀ ਆ। ਲੋ ਜੀ, ਪਿਆਜ਼ ਨੇ ਜਿਹੜੇ ਆਪਣੇ ਗੋਲਡਨ ਬਰਾਊਨ ਹੋ ਗਏ ਨੇ, ਹਨਾ, ਤੇ ਆਪਾਂ ਹੁਣ ਇਹ 'ਚ ਪਾਵਾਂਗੇ ਟਮਾਟਰ ਆਪਣੇ।
ਤੇ ਆਪਾਂ ਨੇ ਥੋੜ੍ਹਾ ਜਿਹਾ ਆਪਾਂ ਮਸਾਲਾ ਪਾ ਲਾਂਗੇ। ਤੁਸੀਂ ਕਹੋਗੇ ਮਨਵੀਰ ਤੂੰ ਹਰ ਕਿਸੇ ਤੇ ਮਸਾਲਾ ਪਾਈ ਜਾਂਦੀ ਹੈ, ਬਟ ਮੈਂ ਸਾਰਿਆਂ ਦੇ ਹੈ ਨਾ ਮਸਾਲਾ ਦੇਖਿਆ ਹੋਇਆ ਵੀ ਮੈਂ ਕਿੱਥੇ ਕਿੱਥੇ ਕਿੰਨਾ ਪਾ ਰਹੀ ਹਾਂ, ਹੈ ਨਾ। ਤਾਂ ਕੋਈ ਗੱਲ ਨਹੀਂ ਹੈਗੀ, ਮਸਾਲਾ ਇੰਨਾ ਨਹੀਂ ਪੈਂਦਾ ਹੈਗਾ, ਕਿਉਂਕਿ ਆਪਾਂ ਪਾਣੀ ਵੀ ਪਾਉਣਾ ਨਾ ਹਜੇ, ਗ੍ਰੇਵੀ ਵਾਲੀ ਬਣੂਗੀ। ਗਰਮ ਮਸਾਲਾ ਆਪਾਂ ਲਾਸਟ 'ਚ ਪਾਵਾਂਗੇ, ਥੋੜ੍ਹਾ ਜਿਹਾ ਮਸਾਲਾ ਹੀ ਪਾਇਆ ਆਪਾਂ, ਤੇ ਮਿਕਸ ਕਰ ਲਾਂਗੇ। ਤੇ ਆਪਾਂ ਹੁਣ ਪਾਵਾਂਗੇ ਇਹ 'ਚ ਆਪਣੀ ਦਹੀਂ, ਜਿਹੜਾ ਆਪਾਂ ਮਿਕਸਚਰ ਬਣਾਇਆ ਗ੍ਰੇਵੀ। ਲੋ ਜੀ, ਇਹ 'ਚ ਆਪਾਂ ਗ੍ਰੇਵੀ ਪਾਤੀ ਆਪਣੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਲੋ ਜੀ, ਆਪਾਂ ਦਹੀਂ ਪਾ ਲਈ ਹੈ ਤੇ ਆਪਾਂ ਇਹ 'ਚ ਪਾਵਾਂਗੇ ਹੁਣ ਥੋੜ੍ਹਾ ਜਿਹਾ ਪਾਣੀ ਆਪਣਾ। ਲੋ ਜੀ, ਆਪਣਾ ਉਬਾਲ ਆ ਗਿਆ ਤੇ ਇਹਦੇ ਵਿੱਚ ਜਿਹੜੇ ਆਪਾਂ ਉਹ ਕੀਤੇ ਹੋਏ ਸੀ, ਫਰਾਈ ਕੀਤਾ ਹੋਇਆ ਸੀ ਨਾ ਪਨੀਰ, ਇਹ ਪਾ ਦਾਂਗੇ। ਲੋ ਜੀ, ਆਪਣੀ ਜਿਹੜੀ ਸਬਜ਼ੀ ਬਸ ਬਣ ਕੇ ਰੈਡੀ ਆ ਹੁਣ, ਤੇ ਆਪਾਂ ਪਨੀਰ ਪਾ ਦਿੱਤਾ ਇਹਦੇ ਵਿੱਚ। ਤੇ ਬਸ ਹੁਣ ਆਪਾਂ ਇਹ 'ਚ ਪਾਵਾਂਗੇ ਗਰਮ ਮਸਾਲਾ।
ਲੋ, ਜਿਹੜੀ ਆਪਣੀ ਸਬਜ਼ੀ ਰਿੱਝ ਗਈ ਹੈ, ਹਨਾ, ਤੇ ਆਪਾਂ ਹੁਣ ਇਹ 'ਚ ਗਰਮ ਮਸਾਲਾ ਪਾਵਾਂਗੇ ਤੇ ਪਾਵਾਂਗੇ ਆਪਾਂ ਕਸੂਰੀ ਮੇਥੀ ਤੇ ਥੋੜ੍ਹਾ ਜਿਹਾ ਮੇਰੇ ਕੋਲ ਉਹ ਹੁੰਦਾ ਆਪਣਾ ਕੋਰੀਐਂਡਰ ਦੇ ਪੱਤੇ ਹੁੰਦੇ ਆ, ਹਨਾ, ਧਨੀਏ ਦੇ ਪੱਤੇ, ਉਹ ਪਾ ਦਾਂਗੇ। ਤੇ ਫਿਰ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਆਪਣੀ ਸਬਜ਼ੀ ਬਣ ਕੇ ਰੈਡੀ ਹੈ ਤੇ ਆਪਾਂ ਤੁਹਾਨੂੰ ਦਿਖਾਉਂਦੇ।
ਲੋ ਜੀ, ਆਪਣੀ ਜਿਹੜੀ ਸਬਜ਼ੀ ਹੈ ਨਾ, ਇਹ ਬਣ ਕੇ ਰੈਡੀ ਹੈ ਤੇ ਬਸ ਆਪਾਂ ਇਹਨਾਂ ਨੂੰ ਖਾ ਲੈਣੀ ਹੈ, ਰੋਟੀ ਪਕਾ ਲੈਂਦੇ ਹਾਂ। ਇਹ ਮੇਰੇ ਕੋਲ ਨਾ ਕਸ਼ਮੀਰੀ ਲਾਲ ਮਿਰਚ ਨਹੀਂ ਹੈਗੀ ਸੀ, ਕਿਉਂਕਿ ਅਗਰ ਤੁਸੀਂ ਦਹੀਂ 'ਚ ਕਸ਼ਮੀਰੀ ਲਾਲ ਮਿਰਚ ਪਾਓਗੇ ਤਾਂ ਤੁਹਾਡੀ ਸਬਜ਼ੀ ਹੈ ਨਾ ਜਿਹੜੀ ਲਾਲ ਜਿਹੇ ਕਲਰ ਫੜ ਲੂਗੀ, ਬਟ ਮੇਰੇ ਕੋਲ ਹੈ ਨਾ ਨਹੀਂ ਹੈਗੀ ਸੀ ਤੇ ਮੈਂ ਸਿੰਪਲ ਜਿਹੜੇ ਆਪਣੇ ਨਾਰਮਲ ਮਸਾਲੇ ਹੁੰਦੇ ਨੇ ਉਹੀ ਪਾਏ ਨੇ। ਤੇ ਆਪਣੀ ਜਿਹੜੀ ਸਬਜ਼ੀ ਹੈ ਬਣ ਕੇ ਰੈਡੀ ਆ ਤੇ ਬਸ ਆਪਾਂ ਫਟਾਫਟ ਖਾ ਲੈਂਦੇ ਹਾਂ।
ਸੋ ਹਾਂਜੀ, ਆਪਾਂ ਨੇ ਸਬਜ਼ੀ ਬਣਾਈ ਲਈ ਹੈ ਹਨਾ, ਤੇ ਬਾਕੀ ਮੈਂ ਇਹਦੇ ਨਾਲ ਰੋਟੀ ਨਹੀਂ, ਮੈਂ ਇਹਦੇ ਨਾਲ ਜ਼ੀਰਾ ਰਾਈਸ ਖਾਊਂਗੀ। ਤੇ ਮੈਂ ਉਹਦੇ ਚੌਲ ਰੱਖੇ ਹੋਏ ਨੇ ਉਹਦੇ ਸਾਈਡ ਤੇ, ਤੇ ਆਪਾਂ ਇਹਦਾ ਜਮਾ ਪਲੇਨ ਰਾਈਸ ਖਾਵਾਂਗੇ। ਤੇ ਸੱਚੀ ਮਤਲਬ ਉਹਦਾ ਮੈਨੂੰ ਐਂ ਲੱਗਦਾ, ਮੈਂ ਜਦੋਂ ਟੇਸਟ ਕੀਤੀ ਨਾ, ਇੰਨੀ ਸਵਾਦ ਲੱਗੀ ਨਾ, ਫਿਰ ਮੈਂ ਸੋਚਿਆ ਮੈਂ ਨਹੀਂ ਇਹਨੂੰ ਚੌਲਾਂ ਨਾਲ ਨਹੀਂ ਖਾਂ, ਮਤਲਬ ਇਹਨੂੰ ਰੋਟੀ ਨਾਲ ਨਹੀਂ ਖਾਂਦੇ, ਇਹਨੂੰ ਚੌਲਾਂ ਨਾਲ ਖਾਵਾਂਗੇ। ਤੇ ਆਪਾਂ ਰਾਈਸ ਬਣਾਉਣੇ ਨਾਲ, ਮੈਂ ਤੁਹਾਨੂੰ ਦਿਖਾਵਾਂ। ਤੇ ਇੱਧਰ ਨਾ ਮੈਂ ਰਾਈਸ ਰੱਖੇ ਹੋਏ ਨੇ, ਬਸ ਉਹ ਭਾਫ ਨਾਲ ਕੈਮਰਾ ਹੀ ਬਲਰ ਹੋ ਗਿਆ। ਤੇ ਇੱਧਰ ਮੈਂ ਰਾਈਸ ਬਣੇ ਰੱਖੇ ਹੋਏ ਨੇ, ਬਸ ਉਹ ਬਣ ਜਾਣਗੇ। ਤੇ ਇੱਧਰ ਆਪਣੇ ਇਹ 'ਚ ਨਾ ਮੈਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਪਾ ਲਿਆ ਸੀਗਾ, ਕਿਉਂਕਿ ਹੁਣ ਰਾਈਸ ਨਾਲ ਖਾਣੀ ਸੀ ਨਾ। ਪਹਿਲਾਂ ਮੈਂ ਥੋੜ੍ਹੀ ਗਰੇਵੀ ਵਾਂਗੂ ਰੱਖਿਆ ਸੀਗਾ ਵੀ ਆਪਾਂ ਹੀ ਖਾ ਲਾਂਗੇ, ਬਟ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਵਿੱਚ ਤੇ ਉਹਨੂੰ ਦੁਬਾਰਾ ਰਿਝਾ ਲਿਆ ਸੀਗਾ। ਤੇ ਮੈਂ ਕਿਹਾ ਰਾਈਸ ਨਾਲ ਖਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਲੱਗੀ ਮੈਨੂੰ ਟੇਸਟ ਕਰਨ ਤੇ ਇਹ। ਲੋ ਜੀ, ਇੱਧਰ ਆਪਣੇ ਰਾਈਸ ਬਣ ਗਏ ਨੇ ਤੇ ਆਪਾਂ ਹੁਣ ਪਲੇਟ 'ਚ ਪਾ ਲੈਂਦੇ ਹਾਂ। ਲੋ ਜੀ, ਆਪਾਂ ਹੁਣ ਖਾ ਲੈਂਦੇ ਹਾਂ ਤੇ ਬਸ ਫਟਾਫਟ ਮੈਂ ਖਾ ਲਾਂਗੀ, ਕਿਉਂਕਿ ਮੇਰੇ ਮੂੰਹ 'ਚੋਂ ਪਾਣੀ ਆ ਰਿਹਾ, ਮੈਂ ਰਹਿ ਨਹੀਂ ਸਕਦੀ ਹੈਗੀ। ਤੇ ਬਾਕੀ ਆਪਾਂ ਫਿਰ ਮਿਲਦੇ ਹਾਂ ਸੁਣ।
ਹਾਂਜੀ, ਹੋਪ ਤੁਹਾਨੂੰ ਸਾਰਿਆਂ ਨੂੰ ਰੈਸਪੀ ਵਧੀਆ ਲੱਗੀ ਹੋਊ। ਅਗਰ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਸ ਮੈਂ ਨਾ ਵੀ ਟਰਾਈ ਕਰਦੀ ਰਹਿੰਦੀ ਹਾਂ ਨਾ ਵੀ ਨਵੀਂ ਨਵੀਂ ਰੈਸਪੀਆਂ ਬਣਾਉਂਦੀ ਰਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੀ ਰਹਾਂ। ਅਗਰ ਤੁਹਾਨੂੰ ਵਧੀਆ ਲੱਗਦੀ ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਮੈਨੂੰ ਸਲਾਹ ਵੀ ਦੇ ਸਕਦੇ ਹੋ ਹੈ ਨਾ ਵੀ ਮਨਵੀਰ ਤੁਸੀਂ ਐਵੇਂ ਕਰਿਆ ਕਰੋ ਜਾਂ ਤੁਸੀਂ ਇਹ ਰੈਸਪੀ ਖਾਇਆ ਕਰੋ ਹੈ ਨਾ, ਵੀ ਮਤਲਬ ਜਾਂ ਆਹ ਚੀਜ਼ ਬਣਾ ਕੇ ਖਾਇਆ ਕਰੋ ਵੀ ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਆ, ਤੇ ਮੈਂ ਉਹ ਜ਼ਰੂਰ ਟਰਾਈ ਕਰੂੰਗੀ। ਤੇ ਬਾਕੀ ਆਪਾਂ ਅੱਜ ਵਲੌਗ the and ਵੀ ਇੱਥੇ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗੂ। ਅਗਰ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ। Bye bye.